ਪੰਚਾਇਤੀ ਚੋਣਾਂ ਦੌਰਾਨ ਭਵਾਨੀਗੜ੍ਹ ਦੇ ਪਿੰਡ ਹਰਕਿਸ਼ਨਪੁਰਾ ਦੀ 21 ਸਾਲਾ ਨਵਨੀਤ ਕੌਰ ਨੇ ਸਰਪੰਚੀ ਦੀ ਚੋਣ ਜਿੱਤ ਕੇ ਵੱਖਰੀ ਮਿਸਾਲ ਪੈਦਾ ਕੀਤੀ ਹੈ। ਦੱਸ ਦਈਏ ਕਿ ਨਵਨੀਤ ਨੇ 350 ਦੀ ਵੱਡੀ ਲੀਡ ਨਾਲ ਸਰਪੰਚੀ ਦੀ ਚੋਣ ਜਿੱਤੀ ਹੈ। ਜਾਣਕਾਰੀ ਅਨੁਸਾਰ ਨਵਨੀਤ ਬਾਹਰ ਜਾਣਾ ਚਾਹੁੰਦੀ ਸੀ, ਪਰ ਆਪਣੇ ਪਿਤਾ ਦੇ ਸਰਪੰਚੀ ਵਾਲੇ ਸੁਪਨੇ ਨੂੰ ਲੈ ਕੇ ਉਸਨੇ ਆਪਣਾ ਸੁਪਨਾ ਠੁਕਰਾ ਦਿੱਤਾ ਅਤੇ ਸਰਪੰਚ ਪਿਤਾ ਦਾ ਸੁਪਨਾ ਪੂਰਾ ਕੀਤਾ।
ਇੱਕ ਤਾਂ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਨੇ ਮੈਨੂੰ ਮੌਕਾ ਦਿੱਤਾ। ਇੱਕ ਘਰ ਦੀ ਬਹੁਤ ਸਪੋਰਟ ਸੀਗੀ, ਮੇਰੇ ਫਾਦਰ ਸਾਹਿਬ ਦਾ ਵੀ ਅਤੇ ਮਦਰ ਦਾ ਵੀ, ਦੋਨਾਂ ਦਾ ਹੀ ਸੁਪਨਾ ਸੀਗਾ ਹੈ ਨਾ ਕਿ ਪਹਿਲਾਂ ਤਾਂ ਐਵੇਂ ਸੀ ਵੀ ਚਲੋ ਵੀ ਮਦਰ ਨੂੰ ਸਰਪੰਚੀ ਦੀ ਚੋਣ ਲੜਾਉਣੀ ਆ ਹੈ ਨਾ। ਚਲੋ ਵੀ ਮਦਰ ਦੀ ਡੈਥ ਹੋਣ ਤੋਂ ਬਾਅਦ ਫਾਦਰ ਸਾਹਿਬ ਨੇ ਮੇਰੇ ਨਾਲ ਸਲਾਹ ਕਰੀ ਵੀ ਆਪਾਂ ਚਲੋ ਤੈਨੂੰ ਲੜਾਉਂਦੇ ਹਾਂ ਹੈ ਨਾ। ਉਹਨਾਂ ਦੀ ਸਪੋਰਟ ਦੇ ਨਾਲ ਅਸੀਂ ਪਿੰਡ ਨਾਲ ਜਦੋਂ ਸਲਾਹ ਕਰੀ ਤਾਂ ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਤਾਂ ਫਿਰ ਮੈਂ ਸਰਪੰਚ ਦੀ ਚੋਣ ਲੜੀ।
ਠੀਕ ਹੈ। ਸੋ ਤੁਹਾਡੀ ਸਟੱਡੀ ਵੀ ਨਾਲ ਨਾਲ ਚੱਲ ਰਹੀ ਹੈ?
ਹਾਂਜੀ, ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ, Bachelor of Arts, Aasra Group of Institution, Channo.
ਜੀ, ਤੁਹਾਡੇ ਕਲਾਸ ਫੈਲੋ ਦਾ ਕੀ ਰਿਐਕਸ਼ਨ ਸੀ ਜਦੋਂ ਪਤਾ ਲੱਗਿਆ ਤੁਸੀਂ ਸਰਪੰਚ ਦੀ ਚੋਣ ਜਿੱਤੀ, ਸਰਪੰਚ ਬਣ ਗਏ ਤੁਸੀਂ?
ਉਹਨਾਂ ਦਾ ਬਹੁਤ ਵਧੀਆ ਰਿਐਕਸ਼ਨ ਸੀਗਾ, ਮਤਲਬ ਕਿ ਚਲੋ ਜਿਵੇਂ ਮੈਨੂੰ ਮੌਕਾ ਮਿਲਿਆ ਹੈ ਨਾ, ਹਰ ਇੱਕ ਕੁੜੀ ਨੂੰ ਵੀ, ਅੱਗੇ ਆਉਣ ਵਾਲੀ ਨੌਜਵਾਨ ਯੂਥ ਨੂੰ ਵੀ ਮੌਕਾ ਮਿਲੂਗਾ ਹੈ ਨਾ। ਅਕਸਰ ਲੋਕ ਇਹੀ ਕਹਿ ਦਿੰਦੇ ਨੇਗੇ ਕਿ ਹਾਂ, ਘੱਟ ਉਮਰ ਦੇ ਜਵਾਕਾਂ ਨੂੰ ਸਰਪੰਚੀ ਨਾ ਦਿਓ, ਇਹਨਾਂ ਨੂੰ ਕੀ ਅਕਲ ਆ, ਕੀ ਵਿਕਾਸ ਕਰਨਗੇ। ਪਰ ਮੈਨੂੰ ਇਹ ਲੱਗਦਾ ਕਿ ਬੰਦੇ ਦੇ ਅੰਦਰ ਜਜ਼ਬਾ ਅਤੇ ਹੌਸਲਾ ਹੋਣਾ ਚਾਹੀਦਾ ਹੈ ਨਾ, ਇੱਕ ਪਿੰਡ ਦੀ ਸਪੋਰਟ ਹੋਣੀ ਚਾਹੀਦੀ ਹੈ। ਤਾਂ ਸਾਡੇ ਪਿੰਡ ਨੇ ਸਪੋਰਟ ਕਰਕੇ ਇਹ ਲੋਕਾਂ ਦਾ ਵਹਿਮ ਜੋ ਆ ਬਹੁਤ ਦੂਰ ਕਰ ਦਿੱਤਾ ਗਾ।
ਠੀਕ ਹੈ। ਸੋ ਸੰਗਰੂਰ ਦੇ ਐਮਐਲਏ ਨਰਿੰਦਰ ਕੌਰ ਭਰਾਜ ਵੀ ਵਿਸ਼ੇਸ਼ ਤੌਰ ਤੇ ਤੁਹਾਨੂੰ ਮਿਲਣ ਆਏ ਸੀਗੇ, ਕੀ ਗੱਲਾਂ ਬਾਤਾਂ ਹੋਈਆਂ?
ਹਾਂਜੀ, ਉਹਨਾਂ ਤੋਂ ਮੈਂ ਬਹੁਤ ਜ਼ਿਆਦਾ ਇੰਸਪਾਇਰ ਸੀਗੀ ਹੈ ਨਾ। ਤੁਹਾਨੂੰ ਪਤਾ ਉਹ ਐਮਐਲਏ ਦੀ ਹੁਣ ਮੌਜੂਦਾ ਨੇਗੇ, ਤਾਂ ਉਹਨਾਂ ਨੇ ਮੈਨੂੰ ਇਹੀ ਕਰਿਆ ਵੀ ਤੂੰ ਇਲੈਕਸ਼ਨ ਲੜ, ਮੈਂ ਤੇਰੀ ਫੁੱਲ ਸਪੋਰਟ ਆ ਗਈ ਹੈ ਨਾ। ਅਤੇ ਨਾਲੇ ਨਾਲ ਹੀ ਵਿਚਾਰਿਆਂ ਨੇ ਬਹੁਤ ਜ਼ਿਆਦਾ ਮੈਨੂੰ ਮਤਲਬ ਸਹਿਯੋਗ ਦਿੱਤਾ। ਹਾਂਜੀ।
ਤਾਂ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਪਿੰਡ ਦੇ ਲਈ ਚੁੱਕੋਗੇ?
ਮਤਲਬ ਕਿ ਸਭ ਤੋਂ ਪਹਿਲਾਂ ਤਾਂ ਮੇਨ ਉਹੀ ਹੁੰਦਾ ਸਿੱਖਿਆ ਦਾ ਹੈ ਨਾ। ਮੈਂ ਆਪਦੇ ਜਿਹੜਾ ਸਕੂਲ ਹੈਗਾ ਉਹਨੂੰ ਮੈਂ ਮਤਲਬ ਕਿ ਸਮਾਰਟ ਸਕੂਲ ਦੇ ਵਿੱਚ ਤਬਦੀਲ ਕਰੂੰਗੀ। ਬਾਕੀ ਜਿਵੇਂ ਬੱਚੇ ਅੱਜ ਕੱਲ੍ਹ ਲਾ ਲਓ, ਨੌਜਵਾਨ ਪੀੜ੍ਹੀ ਫੋਨਾਂ ਦੇ ਵੱਲ ਜਾਂ ਫਿਰ ਸੋਸ਼ਲ ਮੀਡੀਆ ਦੇ ਵੱਲ ਜ਼ਿਆਦਾ ਐਕਟਿਵ ਹੋ ਰਹੀ ਹੈ, ਤਾਂ ਮੈਂ ਉਹਨਾਂ ਨੂੰ ਪਲੇਗਰਾਊਂਡਾਂ ਦੇ ਵਿੱਚ ਜਾਣ ਦੀ ਜ਼ਿਆਦਾ ਸਹੂਲਤ ਦਊਂਗੀ।
ਕੁੜੀ ਆ ਨਹੀਂ ਹੈਗੀ, ਉਹ ਮੁੰਡਾ ਹੀ ਮੇਰਾ। ਪਹਿਲਾਂ ਤੋਂ ਹੀ ਮੁੰਡਿਆਂ ਵਾਂਗੂ ਪਾਲੀ ਹੈ, ਸੁਪਨਾ ਤੀ ਆਪਣਾ ਮੁੰਡਿਆਂ ਵਾਂਗੂ ਰੱਖਿਆ ਜੀ।
ਠੀਕ ਹੈ।
ਹਾਂਜੀ।
ਤਾਂ ਕਿਵੇਂ ਹੋਇਆ ਜ਼ਿਹਨ ਦੇ ਵਿੱਚ ਵੀ ਸਰਪੰਚ ਦੀ ਚੋਣ ਲੜਾਈ ਜਾਵੇ ਧੀ ਨੂੰ?
ਇਹ ਐਂ ਹੋਇਆ ਜੀ, ਪਹਿਲਾਂ ਮਿਸਿਸ ਨੂੰ ਲੜਾਉਣ ਦੀ ਚੋਣ, ਉਹਨਾਂ ਦੀ ਹੋ ਗਈ ਡੈਥ, ਫਿਰ ਉਹਦੇ ਕਰਕੇ ਫਿਰ ਗੁੜੀਆਂ ਨੂੰ ਤਿਆਰ ਕੀਤਾ। ਗੁੜੀਆਂ ਨੂੰ ਕਹਿੰਦੀ ਵੀ ਚਲੋ ਆਪਦੀ ਮੰਮੀ ਦਾ ਮੈਂ ਕਰੂੰ, ਫਿਰ ਇਸ ਕਰਕੇ ਗੁੜੀਆਂ ਨੂੰ ਲੜਾਉਣਾ ਪਿਆ ਜੀ।
ਤਾਂ ਇੰਨਾ ਲਗਾਓ ਸੀ ਪਿੰਡ ਦੇ ਨਾਲ ਜਿਹੜਾ?
ਬਹੁਤ ਜ਼ਿਆਦਾ ਲਗਾਓ ਜੀ, ਆਪਣੇ ਪਿੰਡ ਨਾਲ ਬਹੁਤ ਪਿਆਰ ਹੈ। ਪਿੰਡ ਦਿਆਂ ਨੇ ਸਹਿਮਤੀ ਦਿੱਤੀ ਵੀ ਹਾਂ ਵੀ ਕੁੜੀਆਂ ਨੂੰ ਲੜਾ। ਸਾਰਿਆਂ ਨਾਲ ਗੱਲ ਕਰੀ, ਕਹਿੰਦੇ ਆਪਾਂ ਕੁੜੀਆਂ ਨੂੰ ਲੜਾਵਾਂਗੇ।
ਬਿਲਕੁਲ। ਸੋ ਜਿੱਤ ਤੋਂ ਬਾਅਦ ਜਿਹੜੇ ਸੰਗਰੂਰ ਦੇ ਐਮਐਲਏ ਨੇ ਉਹ ਵੀ ਮਿਲਣ ਆਏ ਸੀ ਤੁਹਾਨੂੰ, ਨਰਿੰਦਰ ਕੌਰ ਭਰਾਜ?
ਹਾਂ ਜੀ, ਆਪਾਂ ਗਏ।
ਕਿਵੇਂ ਦੀਆਂ ਗੱਲਾਂ ਬਾਤਾਂ ਹੋਈਆਂ?
ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਜੀ, ਉਹਨਾਂ ਨੇ ਵਧੀਆ ਉਹ ਦਿੱਤਾ ਜੀ, ਵਧੀਆ ਗੱਲਬਾਤ ਹੋਈ ਉਹਨਾਂ ਨਾਲ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।